ਪਹਿਰ ਕੁ ਦਿਨ ਬਾਕੀ ਰਹਿ ਗਿਆ। ਹਾਂਜੀ, ਉੱਥੇ ਬੈਠੇ ਨੇ, ਉੱਥੋਂ ਹਿੱਲੇ ਨਹੀਂ, ਸਾਰਾ ਦਿਨ ਇੱਕੋ ਪਲੰਘ ਤੇ ਹੀ ਕੱਢ ਦਿੱਤਾ।
ਬੈਠੇ ਤਿਸ ਕਾਲਾ।
ਉੱਚ ਦੇ ਪੀਰ ਬਣੇ ਨੇ ਤੇ ਪਲੰਘ ਤੇ ਬੈਠੇ ਨੇ, ਗੱਲਾਂ ਮਹਾਰਾਜ ਸਾਹਿਬ ਜੀ ਧਰਮ ਦੀਆਂ, ਰਾਜਨੀਤੀ ਦੀਆਂ, ਜੰਗ ਦੀਆਂ, ਵੱਖੋ ਵੱਖ ਵਿਸ਼ਿਆਂ ਦੀਆਂ ਗੱਲਾਂ ਰਾਏ ਕੱਲੇ ਨਾਲ ਕਰੀ ਜਾਂਦੇ ਨੇ। ਉਹ ਬੈਠਾ ਸੁਣੀ ਜਾਂਦਾ। ਤਿੰਨ ਸੌ ਸਿਪਾਹੀ ਉਹਦੇ ਉੱਥੇ ਬੈਠੇ ਨੇ ਤੇ ਗੁਰੂ ਸਾਹਿਬ ਤੀਜੀ ਵਾਰੀ ਫੇਰ ਲੀਲਾ ਰਚਾਈ ਹੈ। ਹਾਂਜੀ,
ਪਾਕ ਤੀਸਰੋ ਕਹਿਤ ਭੇ।
ਜਦੋਂ ਸ਼ਾਮ ਦੇ ਕੋਈ ਪੰਜ ਵੱਜਣ ਲੱਗੇ ਨੇ, ਹਨੇਰਾ ਜਿਹਾ ਪੈਣ ਲੱਗਾ ਤੇ ਮਹਾਰਾਜ ਫਿਰ ਬੋਲੇ ਨੇ। ਹਾਂਜੀ,
ਸਭ ਬਿਖੈ ਸੁਨਾਇਓ।
ਸਾਰਿਆਂ ਵਿੱਚ ਸੁਣਾ ਕੇ ਕਲਗੀਧਰ ਇਉਂ ਕਹਿਣ ਲੱਗੇ।
ਚੜੋ ਬ੍ਰਿਛ ਮਾਹੀ ਪਿਖੋ।
ਮਹਾਰਾਜ ਕਹਿੰਦੇ ਬਈ ਕੋਈ ਤੁਹਾਡੇ ਚੋਂ ਉੱਠ ਕੇ ਦਰਖਤ ਤੇ ਚੜੋ ਤੇ ਮਾਹੀ ਨੂੰ ਵੇਖੋ ਵੀ ਅਜੇ ਤੱਕ ਨੂਰਾ ਕਿਉਂ ਨਹੀਂ ਆਇਆ। ਹਾਂਜੀ,
ਆਇਓ ਕੇ ਨਾ ਆਇਓ।
ਆਇਆ ਕਿ ਨਹੀਂ ਆਇਆ, ਛੇਤੀ ਦੱਸੋ ਬਈ, ਖਬਰ ਆਈ ਹੈ ਕਿ ਨਹੀਂ ਸਰਹੰਦ ਤੋਂ। ਹਾਂਜੀ,
ਸੁਨਤ ਰਾਏ ਕੱਲਾ ਕਹੈ।
ਫਿਰ ਪੜ੍ਹ।
ਸੁਨਤ ਰਾਏ ਕੱਲਾ ਕਹੈ।
ਸਾਧ ਸੰਗਤ ਜੀ, ਇਹ ਸੁਣ ਕੇ ਰਾਏ ਕੱਲਾ ਮਹਾਰਾਜ ਦਸਵੇਂ ਪਾਤਸ਼ਾਹ ਨੂੰ ਕਹਿਣ ਲੱਗਾ,
ਨਿਜ ਨਰਨ ਮਝਾਰਾ।
ਆਪਣੇ ਬੰਦਿਆਂ ਦੇ ਵਿੱਚ ਨਿਗਾਹ ਮਾਰੀ ਰਾਏ ਕੱਲੇ ਨੇ।
ਪੁਰਸ਼ੋਤਮ ਪੂਰਨ ਪੁਰਖ।
ਮਨ 'ਚ ਸੋਚਿਆ ਵੀ ਪੂਰਨ ਪੁਰਸ਼ ਗੁਰੂ ਹਨ, ਮਹਾਂਪੁਰਸ਼ ਹਨ।
ਤ੍ਰੈ ਬਾਰ ਉਚਾਰਾ।
ਇਹਨਾਂ ਨੇ ਤਿੰਨ ਵਾਰੀ ਇੱਕੋ ਹੀ ਗੱਲ ਕਹੀ ਹੈ ਵੀ ਦਰਖਤ ਤੇ ਚੜ੍ਹ ਕੇ ਦੇਖੋ। ਪਹਿਲਾਂ ਦੁਪਹਿਰੀ ਕਹੀ ਹੈ, ਫਿਰ ਥੋੜ੍ਹਾ ਜਿਹਾ ਘੜੀ ਦੋ ਘੜੀ ਬਾਅਦ ਫਿਰ ਗੱਲ ਕਹੀ ਹੈ, ਹੁਣ ਤੀਜੀ ਵਾਰ ਫੇਰ ਇਹਨਾਂ ਨੇ ਉਹੀ ਗੱਲ ਕਹੀ ਹੈ ਵੀ ਦਰਖਤ ਤੇ ਚੜ੍ਹੋ। ਤਿੰਨ ਵਾਰੀ ਦਰਖਤ ਤੇ ਚੜ੍ਹਨ ਦਾ ਇਹਨਾਂ ਨੇ ਹੁਕਮ ਲਾ ਦਿੱਤਾ ਸਾਨੂੰ, ਅਸੀਂ ਮੰਨਿਆ ਕੋਈ ਨਹੀਂ। ਹਾਂਜੀ,
ਕਹਾਂ ਹਮਾਰੋ ਖਰਚ ਹੋਏ।
ਇਹਦੇ 'ਚ ਸਾਡਾ ਕੀ ਖਰਚ ਹੁੰਦਾ? ਦਰਖਤ ਤੇ ਚੜ੍ਹਨਾ ਕਿੱਡਾ ਕੁ ਔਖਾ ਕੰਮ ਹੈ, ਇੱਕ ਬੰਦਾ ਚੜ੍ਹ ਕੇ ਦੇਖ ਲਓ। ਹਾਂਜੀ,
ਚੜ ਤਰ ਪਰ ਹੋਇਰੋ।
ਮਹਾਂਪੁਰਸ਼ਾਂ ਦਾ ਕਹਿਣਾ ਤੀਜੀ ਵਾਰੀ ਤਾਂ ਮੰਨ ਲਓ, ਦਰਖਤ ਤੇ ਚੜ੍ਹੋ। ਇਹ ਜੋ ਕਹਿੰਦੇ ਆਪਾਂ ਮੰਨ ਲਈਏ, ਪਤਾ ਤੇ ਆਪਾਂ ਨੂੰ ਹੈ ਵੀ ਨੂਰੇ ਨੇ ਅੱਜ ਆਉਣਾ ਕੋਈ ਨਹੀਂ, ਪਰ ਇਹ ਕਹਿ ਰਹੇ ਨੇ ਬਾਰ-ਬਾਰ, ਤਾਂ ਸਾਡਾ ਕੀ ਜਾਂਦਾ, ਦਰਖਤ ਤੇ ਚੜ੍ਹ ਕੇ ਦੇਖ ਲੈਂਦੇ ਹਾਂ। ਹਾਂਜੀ,
ਬਚਨ ਸਾਚ ਇਨ ਕੋ ਸਦਾ।
ਇਹਨਾਂ ਦੇ ਬਚਨ ਸੱਚੇ ਹੀ ਹੁੰਦੇ। ਨਾਲੇ ਰਾਏ ਕੱਲਾ ਸ਼ਰਧਾਵਾਨ ਸੀ, ਕਹਿੰਦਾ ਇਹਨਾਂ ਮਹਾਂਪੁਰਸ਼ਾਂ ਦੇ ਬਚਨ ਸੱਚੇ ਹੁੰਦੇ ਆ, ਇਹਨਾਂ ਦੇ ਬਚਨ ਮੰਨ ਲੈਣੇ ਚਾਹੀਦੇ ਆ। ਕਹਿੰਦਾ ਹਾਂਜੀ,
ਨਿਸ਼ਚੈ ਬਹੁ ਤੇਰੋ।
ਮੇਰਾ ਨਿਸ਼ਚਾ ਹੈ ਵੀ ਜੋ ਕਹਿੰਦੇ ਆਪਾਂ ਕਰ ਲਈਏ, ਮੰਨ ਲਈਏ, ਅੱਗੇ ਇਹ ਜਾਣਨ ਤੇ ਇਹਨਾਂ ਦਾ ਕੰਮ ਜਾਣੇ। ਇਹਨਾਂ ਨੇ ਕਿਹਾ ਵੀ ਦਰਖਤ ਤੇ ਚੜ੍ਹ ਕੇ ਦੇਖਣਾ, ਸਾਡਾ ਕੀ ਹਰਜ ਹੈ, ਆਪਾਂ ਚੜ੍ਹ ਜਾਂਦੇ ਹਾਂ। ਕਹਿੰਦਾ ਇੱਕ ਬੰਦੇ ਨੂੰ ਉਹਨੇ ਕਿਹਾ ਵੀ ਤੁਹਾਡੇ ਚੋਂ ਕੋਈ ਉੱਠੋ, ਦਰਖਤ ਤੇ ਚੜ੍ਹ ਕੇ ਦੇਖੋ। ਹਾਂਜੀ,
ਇਕ ਨਰ ਤਰ ਪਰ ਤੁਰਤ ਹੀ।
ਰਾਏ ਕੱਲੇ ਦਾ ਹੁਕਮ ਪਾ ਕੇ ਉਹਦੀ ਫੌਜ ਦਾ ਇੱਕ ਸਿਪਾਹੀ ਉੱਠਿਆ ਤੇ ਦਰਖਤ ਤੇ ਚੜ੍ਹ ਗਿਆ। ਹਾਂਜੀ,
ਕਹਿ ਰਾਏ ਚੜਾਇਓ।
ਰਾਏ ਨੇ ਉਹਨੂੰ ਕਿਹਾ ਉੱਪਰ ਚੜ੍ਹ ਕੇ ਦੇਖ ਬਈ, ਜਿਵੇਂ ਗੁਰੂ ਜੀ ਕਹਿੰਦੇ ਉਵੇਂ ਹੀ ਕਰ ਲਓ। ਹਾਂਜੀ,
ਚੜ ਕਰ ਤੁੰਗ ਸਕੰਦ ਪਰ।
ਉੱਚੇ ਟਾਹਣੇ ਤੇ ਚੜ੍ਹ ਕੇ ਜੰਡ ਦੇ ਉੱਤੇ
ਸੋ ਮਗ ਦਰਸਾਇਓ।
ਉਹ ਬੰਦਾ ਦੇਖਣ ਲੱਗਾ ਉਸ ਰਸਤੇ ਤੋਂ ਜਿਹੜੇ ਰਸਤੇ ਤੋਂ ਨੂਰੇ ਨੇ ਵਾਪਸ ਆਉਣਾ ਸੀ, ਜਿਹੜਾ ਰਾਹ ਸਰਹੰਦ ਵੱਲੋਂ ਆਉਂਦਾ ਸੀ। ਹਾਂਜੀ,
ਮਾਹੀ ਆਵਤ ਦੂਰ ਤੇ।
ਜਦੋਂ ਬੰਦਾ ਉੱਚਾ ਚੜ੍ਹਿਆ, ਥੱਲਿਓਂ ਦਸਵੇਂ ਪਾਤਸ਼ਾਹ ਕਹਿੰਦੇ ਧਿਆਨ ਨਾਲ ਦੇਖੀ ਜਰਾ, ਉਹ ਆ ਗਿਆ ਹੀ, ਉਹ ਆ ਗਿਆ ਸਾਹਮਣੇ ਨੂਰਾ। ਤੇ ਉਹਨੂੰ ਸੱਚੀ ਮੁੱਚੀ ਸਾਧ ਸੰਗਤ ਜੀ ਨੂਰੇ ਦੀ ਝਲਕ ਪਈ। ਉਹਨੇ ਵੇਖਿਆ ਦੋ ਮਿੰਟ ਧਿਆਨ ਨਾਲ, ਇੰਨੇ ਨੂੰ ਨੂਰਾ ਹੋਰ ਅੱਗੇ ਆ ਗਿਆ ਤੇ ਮਾਹੀ ਨੂਰਾ ਪਛਾਣਿਆ ਗਿਆ ਵੀ ਨੂਰਾ ਹੀ ਹੈ। ਹਾਂਜੀ।
ਤਿਨ ਦੇਖਨ ਕੀਨਾ।
ਉਹ ਸਿਪਾਹੀ ਨੇ ਉੱਤੇ ਚੜ੍ਹ ਕੇ ਦਰਖਤ ਤੇ ਦੇਖਿਆ, ਚੰਗੀ ਤਰ੍ਹਾਂ ਪਰਖਿਆ ਵੀ ਮੈਂ ਕਿਤੇ ਭੁਲੇਖਾ ਨਾ ਖਾਵਾਂ, ਸੱਚੀ ਨੂਰਾ ਹੀ ਹੈ। ਹਾਂਜੀ।
ਬਿਸਮਾਵਤ ਬੋਲਿਓ ਤਬੈ,
ਉਹ ਉਹ ਬੰਦਾ ਹੈਰਾਨ ਹੋ ਗਿਆ। ਇਧਰੋਂ ਕਲਗੀਧਰ ਥੱਲਿਓਂ ਬੈਠੇ ਕਹਿ ਰਹੇ ਨੇ, ਦੇਖ ਗਿਆ ਤੈਨੂੰ, ਉਹੀ ਹੈ। ਉਹ ਹੈਰਾਨ ਹੋ ਕੇ ਕਹਿੰਦਾ ਹੈ,
ਆਇਓ ਹੋ ਮੈਂ ਚੀਨਾ।
ਹਾਂ ਗੁਰੂ ਜੀ ਆ ਗਿਆ, ਮੈਂ ਵੇਖ ਲਿਆ, ਉਹ ਨੂਰਾ ਤੁਰਿਆ ਆਉਂਦਾ ਜੇ। ਹਾਂਜੀ।
ਨਿਕਟ ਪਹੁੰਚੋ ਜਬ ਲਗੋ,
ਜਦੋਂ ਨੂਰਾ ਨੇੜੇ ਆ ਗਿਆ, ਹਾਂਜੀ,
ਰਹਿ ਦੇਖਤ ਸੋ।
ਉਹ ਮਹਾਰਾਜ ਕਹਿੰਦੇ ਓਨਾ ਚਿਰ ਦੇਖਦਾ ਰਿਹਾ, ਜਦੋਂ ਨੇੜੇ ਆ ਜਾਏਗਾ ਫਿਰ ਦੱਸੀਂ। ਉਹ ਕਹਿੰਦਾ ਜੀ ਉਹੀ ਆ ਪੱਕਾ। ਉਹ ਉੱਤੇ ਦੇਖਦਾ ਰਿਹਾ ਤੇ ਨੂਰਾ ਅੱਗੇ ਆਈ ਗਿਆ, ਆਈ ਗਿਆ, ਆਈ ਗਿਆ। ਹਾਂਜੀ।
ਉਤਰਿਓ ਤਰ ਪਰ ਤੇ ਤਰੇ,
ਮਹਾਰਾਜ ਕਹਿੰਦੇ ਚੰਗਾ ਫਿਰ ਆ ਗਿਆ ਤੇ ਤੂੰ ਥੱਲੇ ਆ ਜਾ ਹੁਣ। ਉਹ ਬੰਦਾ ਥੱਲੇ ਉਤਰਿਆ, ਉਹ ਵਿਚਾਰਾ ਥੱਲੇ ਉਤਰਿਆ, ਇਹਨਾਂ ਨੂੰ ਨੂਰਾ ਆ ਗਿਆ। ਹਾਂਜੀ।
ਸੁਨ ਕਰ ਸਭ ਕੋ।
ਜਿੰਨੇ ਤਿੰਨ ਸੌ ਬੰਦੇ ਸਿਪਾਹੀ ਨੂਰ ਰਾਏ ਕੱਲੇ ਦੀ ਫੌਜ, ਰਾਏ ਕੱਲੇ ਦੇ ਇਲਾਕੇ ਦੇ ਲੋਕ, ਲੰਮੇ ਜੱਟਪੁਰ ਦੀਆਂ ਸੰਗਤਾਂ, ਉੱਥੇ ਸਭ ਹੈਰਾਨ ਪਰੇਸ਼ਾਨ ਹੋ ਗਈਆਂ ਵੀ ਇਹ ਗੱਲ ਕੀ ਹੋ ਰਹੀ ਹੈ ਵੀ ਚਾਲੀ ਕੋਹ ਬੰਦਾ ਗਿਆ, ਚਾਲੀ ਕੋਹ ਆਇਆ, ਇੱਕ ਦਿਨ 'ਚ ਤਾਂ ਹੋ ਨਹੀਂ ਸਕਦਾ, ਤੇ ਇਹ ਬੰਦਾ ਰਸਤੇ 'ਚੋਂ ਮੁੜ ਆਇਆ ਲੱਗਦਾ, ਪਰ ਆ ਗਿਆ। ਇਹਨਾਂ ਨੂੰ ਕਿਵੇਂ ਪਤਾ ਵੀ ਉੱਤੋਂ ਚੜ੍ਹ ਕੇ ਦੇਖ ਕੇ ਬਾਰ-ਬਾਰ ਕਹਿੰਦੇ ਦੇਖ ਉੱਤੇ ਉੱਤੇ ਉਹ ਆਇਆ ਕਿ ਨਹੀਂ ਆਇਆ। ਇਸ ਚੀਜ਼ ਨੇ ਸਾਰਿਆਂ ਨੂੰ ਸੱਸੋ ਪੰਜ ਵਿੱਚ ਪਾਤਾ। ਹਾਂਜੀ।
ਗਮਨਿਓ ਜੋਜਨ ਬੀਸ ਮਗ,
ਕਹਿੰਦੇ ਇਹ ਵੀਹ ਯੋਜਨ ਪੈਂਡਾ ਚ ਅੱਸੀ ਅੱਸੀ ਮੀਲ ਪੈਂਡਾ ਇਹਨੇ ਕਿਵੇਂ ਕਰ ਲਿਆ? ਹਾਂਜੀ।
ਮਨ ਮਹਿ ਬਿਸਮਾਏ।
ਸਾਰੇ ਹੈਰਾਨ ਸਨ ਵੀ ਚਾਲੀ ਮੀਲ ਗਿਆ, ਚਾਲੀ ਮੀਲ ਆਇਆ।
ਕਰਾਮਾਤ ਸਾਹਿਬ ਗੁਰੂ,
ਇਹ ਕਰਾਮਾਤ ਦੇ ਮਾਲਕ ਗੁਰੂ ਨੇ, ਇਹ ਕੋਈ ਸਾਨੂੰ ਦਿਖਾ ਰਹੇ ਨੇ ਆਪਣੀ ਮਾਇਆ, ਸਾਡੀ ਸਮਝ ਵਿੱਚ ਨਹੀਂ ਆ ਸਕਦੀ, ਕੀ ਕਰਨ ਲੱਗੇ ਐ।
ਅਚਰਜ ਦਿਖਰਾਏ।
ਹਾਂਜੀ।
ਇਤਨੇ ਮਹਿ ਮਾਹੀ ਅਇਓ,
ਅਜੇ ਲੋਕ ਵਿਚਾਰੇ ਹੈਰਾਨ ਪਰੇਸ਼ਾਨ ਸਨ ਕਿ ਨੂਰਾ ਮਾਹੀ ਪਹੁੰਚ ਵੀ ਗਿਆ।
ਕਰ ਬੰਧਨ ਬੈਸਾ।
ਆ ਕੇ ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕ ਕੇ ਬਹਿ ਗਿਆ।
ਕਹਿਓ ਸਿਰੰਦ ਬ੍ਰਿਤੰਤ ਕੋ,
ਤੇ ਮਹਾਰਾਜ ਦਸਵੇਂ ਪਾਤਸ਼ਾਹ ਕਹਿੰਦੇ, ਸੁਣਾ ਵੀ ਸਰਹੰਦ ਦਾ ਕਿੱਸਾ ਸੁਣਾ ਸਾਰਾ,
ਦੇਖਿਓ ਤਹ ਕੈਸਾ।
ਤੂੰ ਕੀ ਦੇਖ ਕੇ ਆਇਆ ਨੂਰਿਆ, ਮੇਰੇ ਲਾਲਾਂ ਦੀ ਖਬਰ ਸੁਣਾ ਮੈਨੂੰ। ਹਾਂਜੀ।
ਹਾਥ ਜੋਰ ਕਰ ਤਬ ਕਹਿਓ,
ਨੂਰਾ ਸਾਧ ਸੰਗਤ ਜੀ ਰੋਣ ਲੱਗ ਪਿਆ ਤੇ ਹੱਥ ਜੋੜ ਕੇ ਬੋਲਿਆ,
ਜੁਗ ਸਾਹਿਬਜ਼ਾਦੇ।
ਏ ਸੱਚੇ ਪਾਤਸ਼ਾਹ ਜੀ, ਦੋ ਸਾਹਿਬਜ਼ਾਦਿਆਂ ਦੀ ਗੱਲ ਸੁਣ ਲਓ।
ਮਹਾਮਲੇਛਨ ਹੱਥ ਦਏ,
ਮਹਾਰਾਜ ਮੈਂ ਕਿਵੇਂ ਦੱਸਾਂ, ਮਲੇਸ਼ਾਂ ਦੁਸ਼ਟਾਂ ਨੇ ਸ਼ਹੀਦ ਕਰ ਦਿੱਤੇ ਤੁਹਾਡੇ ਲਾਲ।
ਕਰ ਦੀਰਘ ਬਾਦੇ।
ਬੜਾ ਵੱਡਾ ਪਾਪ ਕੀਤਾ ਸੂਬੇ ਨੇ ਮਹਾਰਾਜ, ਕਹਿ ਨਹੀਂ ਮੈਂ ਸਕਦਾ, ਮੇਰੀ ਜ਼ੁਬਾਨ ਕੰਬਦੀ ਹੈ, ਮੇਰੇ ਕੋਲ ਕਹਿਣ ਜੋਗਾ ਬਲ ਨਹੀਂ ਹੈ।
ਪੁਨਹ ਰਾਏ ਕੱਲੇ ਕਹਿਓ,
ਮਹਾਰਾਜ ਦਸਮ ਪਾਤਸ਼ਾਹ ਦੇ ਚਰਨਾਂ 'ਚ ਨੂਰਾ ਰੋਈ ਜਾਂਦਾ ਹੈ ਤੇ ਕੋਲ ਬੈਠਾ ਰਾਏ ਕੱਲਾ ਉਹਦੀ ਪਿੱਠ ਤੇ ਹੱਥ ਰੱਖ ਕੇ ਕਹਿੰਦਾ,
ਵਿਛਰੇ ਗੁਰ ਸੰਗਾ।
ਕਹਿਣ ਲੱਗਾ, ਨੂਰਿਆ ਗੱਲ ਦੱਸ ਸਾਰੀ ਸਾਨੂੰ, ਗੁਰੂ ਦੇ ਬੱਚੇ ਕਿੱਥੇ ਵਿਛੜੇ ਸੀ ਤੇ ਉਹਨਾਂ ਨਾਲ ਕੀ ਕੀ ਬੀਤੀ ਸੀ?
ਤਹ ਤੇ ਕਿਤ ਪਕਰੇ ਗਏ,
ਗੁਰੂ ਨੂੰ ਕੌਣ, ਗੁਰੂ ਦੇ ਬੱਚਿਆਂ ਨੂੰ ਕਿਹਨੇ ਫੜਾਇਆ ਸੀ ਤੇ ਕੌਣ ਫੜ ਕੇ ਲੈ ਗਿਆ ਸੀ ਤੇ ਕਿੱਥੇ ਗਏ ਸੀ?
ਕਿਮ ਭਇਓ ਪ੍ਰਸੰਗਾ।
ਤੇ ਉਹ ਜੇ ਤੂੰ ਗੱਲ ਕਹਿ ਰਿਹਾ ਉਹਨਾਂ ਦੀ ਸ਼ਹੀਦੀ ਦੀ, ਉਹ ਕਿਵੇਂ ਹੋਈ ਹੈ, ਸਾਰੀ ਸੁਣਾ ਸਾਨੂੰ।
ਸਰਬ ਛੋਰ ਤੇ ਅੰਤ ਲੋ,
ਤਾਂ ਰਾਏ ਕੱਲਾ ਆਪਣੇ ਬੰਦੇ ਨੂੰ, ਨੂਰੇ ਮਾਹੀ ਨੂੰ ਹੌਸਲਾ ਵੀ ਦਿੰਦਾ, ਨਾਲ ਆਪ ਵੀ ਘਬਰਾ ਗਿਆ ਗੱਲ ਸੁਣ ਕੇ ਵੀ ਸਾਹਿਬਜ਼ਾਦੇ ਸ਼ਹੀਦ ਕਰਤੇ ਹੈ, ਮਾਤਾ ਵੀ ਚਲਾਣਾ ਕਰ ਗਈ ਹੈ, ਸ਼ਹੀਦ ਹੋ ਗਈ ਹੈ। ਇਹ ਸਾਰਿਆਂ ਦੇ ਜਿੰਨੇ ਉੱਥੇ ਲੋਕ ਸੀਗੇ ਨਾ, ਮੂੰਹ ਖੁੱਲ੍ਹੇ ਹੀ ਰਹਿ ਗਏ ਉਸ ਵੇਲੇ, ਸਾਰਿਆਂ ਦੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ, ਸਾਰੇ ਹੈਰਾਨ ਹੋ ਗਏ। ਇੱਕ ਦਸਵੇਂ ਪਾਤਸ਼ਾਹ ਮਹਾਰਾਜ ਧੀਰਜ ਨਾਲ ਬੈਠੇ ਨੇ, ਬਾਕੀ ਸਭ ਦਾ ਦਿਲ ਦਹਿਲ ਗਿਆ ਹੈ। ਉਸ ਵੇਲੇ ਉਹ ਜਿਹੜਾ ਸਾਧ ਸੰਗਤ ਜੀ ਵਾਤਾਵਰਨ ਸੀ, ਉਹ ਜਿਹੜਾ ਉੱਥੋਂ ਦਾ ਮਾਹੌਲ ਸੀ, ਉਹ ਆਪਾਂ ਬਿਆਨ ਨਹੀਂ ਕਰ ਸਕਦੇ ਕਿੱਦਾਂ ਦਾ ਹੋਵੇਗਾ, ਕਿਉਂਕਿ ਸਵੇਰ ਦੇ ਲੋਕ ਉਡੀਕ ਰਹੇ ਸਨ ਵੀ ਨੂਰਾ ਖਬਰ ਲੈ ਕੇ ਆਏਗਾ, ਕੋਈ ਚੰਗੀ ਖਬਰ ਆ ਜਾਵੇ, ਪਰ ਖਬਰ ਬਹੁਤ ਹੀ ਭਿਆਨਕ ਸੀ ਜਿਸ ਨੇ ਸਾਰਿਆਂ ਨੂੰ ਸੁੰਨ-ਮੁੰਨ ਕਰ ਦਿੱਤਾ।
ਅਬ ਦੇਹੁ ਸੁਨਾਈ।
ਰਾਏ ਕੱਲਾ ਆਪਣੇ ਬੰਦੇ ਨੂਰੇ ਨੂੰ ਥਾਪੀਆਂ ਦੇ ਦੇ ਕੇ ਪਿਆਰ ਨਾਲ ਹੌਸਲਾ ਦੇ ਕੇ ਉਹਨੂੰ ਕਹਿੰਦਾ, ਰੋ ਨਾ ਤੇ ਸਾਰੀ ਗੱਲ ਸਾਨੂੰ ਸੁਣਾ ਤਾਂ ਸਹੀ ਵੀ ਬੀਤੀ ਕਿਵੇਂ ਹੈ। ਹਾਂਜੀ,
ਜਿਸ ਹਿਤ ਸ਼੍ਰੀ ਸਤਿਗੁਰ ਥਿਰੇ,
ਜਿਸ ਗੱਲ ਲਈ ਗੁਰੂ ਜੀ ਸਵੇਰ ਦੇ ਤੈਨੂੰ ਉਡੀਕ ਰਹੇ ਨੇ, ਇੱਥੇ ਬੈਠੇ ਨੇ, ਉਹ ਗੱਲ ਦੱਸ ਸਾਨੂੰ ਸਾਰਿਆਂ ਨੂੰ,
ਕਹੀ ਯਹ ਸਮਝਾਈ।
ਸਾਰੀ ਗੱਲ ਸਮਝਾ, ਸਰਹੰਦ 'ਚ ਕੀ ਖਬਰ ਲੈ ਕੇ ਆਇਆ ਤੂੰ?
ਤਬ ਮਾਹੀ ਕਰ ਬੰਦ ਕਰ,
ਨੂਰਾ ਮਾਹੀ ਹੱਥ ਜੋੜ ਕੇ ਸਾਧ ਸੰਗਤ ਜੀ ਕੁਝ ਹੌਸਲਾ ਕਰਕੇ ਬੋਲਿਆ।
ਵਿੱਚ ਸਭਾ ਉਚਾਰੀ।
ਉਹ ਭਰੀ ਸਭਾ ਵਿੱਚ ਇਸ ਤਰ੍ਹਾਂ ਬੋਲਿਆ,
ਸੁਨਹੁ ਪ੍ਰਭੂ ਵਿਛਰੇ ਜਬੈ,
ਏ ਸੱਚੇ ਪਾਤਸ਼ਾਹ, ਜਦੋਂ ਤੁਹਾਥੋਂ ਵਿਛੜ ਗਏ ਸੀ ਵੱਡੇ ਮਾਤਾ ਤੇ ਛੋਟੇ ਸਾਹਿਬਜ਼ਾਦੇ,
ਇਕ ਬਿਪਰ ਅਗਾਰੀ।
ਇੱਕ ਗੰਗੂ ਬਾਹਮਣ ਸੀ ਜਿਹੜਾ ਉਹਨਾਂ ਨੂੰ ਟੱਕਰ ਗਿਆ ਰਸਤੇ ਵਿੱਚ।
ਸੰਗ ਮਾਤ ਕੇ ਕਪਟ ਕਰ,
ਉਹਨੇ ਕਪਟੀ ਨੇ ਮਾਤਾ ਜੀ ਨੂੰ ਬੇਨਤੀ ਕਰਕੇ
ਲੈ ਗਇਓ ਨਿਰਾਲਾ।
ਆਪਣੇ ਨਾਲ ਲੈ ਗਿਆ ਖੇੜੀ ਪਿੰਡ,
ਪਹੁੰਚਿਓ ਆਪਣੇ ਗ੍ਰਾਮ ਲੈ,
ਆਪਣੇ ਪਿੰਡ ਗ੍ਰਾਮ ਖੇੜੀ ਲੈ ਪਹੁੰਚਿਆ।
ਧਰ ਲੋਭ ਬਿਸਾਲਾ।
ਉਹ ਬੜਾ ਲਾਲਚੀ ਬੰਦਾ, ਉਹਨੇ ਮਾਤਾ ਦਾ ਖਜ਼ਾਨਾ ਖੁਰਜੀ ਮਾਇਆ ਦੀ ਵੇਖ ਲਈ ਸੀ।
ਸਯੰਦਨ ਮਹਿ ਮਾਤਾ ਹੁਤੀ।
ਮਾਤਾ ਰੱਥ ਵਿੱਚ ਸੀ ਜਦੋਂ ਨਿਕਲੀ ਸੀ ਸਾਧ ਸੰਗਤ ਜੀ, ਰੱਥ ਤੇ ਸਨ ਮਾਤਾ ਜੀ, ਉਹ ਰੱਥ ਸਮੇਤ ਉਹ ਲੈ ਗਿਆ। ਹਾਂਜੀ।
ਦੁਐ ਸਾਹਿਬਜ਼ਾਦੇ।
ਦੋ ਸਾਹਿਬਜ਼ਾਦੇ ਨਾਲ ਸਨ,
ਇਕ ਖੱਚਰ ਇਕ ਦਾਸ ਤਿਹ।
ਇੱਕ ਖੱਚਰ ਮੋਹਰਾਂ ਦੀ ਲੱਦੀ, ਇੱਕ ਸੇਵਾਦਾਰ ਨਾਲ ਸੀ,
ਦੀਨਾਰਨ ਲਾਦੇ।
ਜਿਹਦੇ ਵਿੱਚ ਸੋਨੇ ਦੀਆਂ ਮੋਹਰਾਂ ਅਸ਼ਰਫੀਆਂ ਲੱਦੀਆਂ ਹੋਈਆਂ ਸਨ। ਮਾਤਾ ਜੀ ਖਜ਼ਾਨਾ ਲੈ ਕੇ ਅਨੰਦਪੁਰ ਸਾਹਿਬ ਤੋਂ ਤੁਰੇ ਹੈ। ਬਾਕੀ ਸਾਰਾ ਖਜ਼ਾਨਾ ਗੁਰੂ ਸਾਹਿਬ ਨੇ ਦਰਿਆ ਸਤਲੁਜ ਬੁਰਦਾ ਕਰ ਦਿੱਤਾ ਸੀ, ਮਾਇਆ ਸਾਰੀ, ਖਜ਼ਾਨਾ ਸਾਰਾ ਹੀ। ਇੱਕ ਖੱਚਰ ਮਾਤਾ ਜੀ ਖੁਰਜੀ ਲੈ ਕੇ ਕਿ ਕਿਤੇ ਲੋੜ ਪਵੇਗੀ ਖਜ਼ਾਨਾ, ਉਹ ਲੈ ਕੇ ਤੁਰ ਪਏ ਸਨ। ਸੋ ਉਹੀ ਖਜ਼ਾਨਾ ਨਾਲ ਸੀ ਜਿਹੜਾ ਗੰਗੂ ਨੇ ਲਾਲਚ ਦੇ ਨਾਲ ਘਰ ਲਿਆਂਦਾ। ਹਾਂਜੀ।
ਉਪਰ ਉਤਾਰੇ ਸਦਨ।